ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਆਪਾਂ ਨੇ ਜਾਣਾ ਸੀਗਾ ਘੁੰਮਣ। ਵੈਸੇ 1 ਵੱਜ ਗਿਆ, ਬਹੁਤ ਲੇਟ ਆ। ਤੇ ਅੱਜ ਮੇਰੇ 'ਚ ਡੈਡੀ ਵਾਲੀ ਆਤਮਾ ਆਈ ਹੋਈ ਆ। ਅੱਜ ਮੈਨੂੰ ਡੈਡੀ ਨੂੰ ਐ ਫੀਲ ਹੋ ਰਿਹਾ ਵਾ ਕਿ ਲੇਟ ਕਿਉਂ ਹੋ ਗਏ। ਮੈਂ ਡੈਡੀ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ, ਡੈਡੀ, ਕਿ ਅੱਜ ਮੈਨੂੰ ਉਹ ਚੀਜ਼ ਫੀਲ ਹੋ ਰਹੀ ਆ ਕਿ ਜਦੋਂ ਬੰਦਾ ਲੇਟ ਹੋ ਜਾਂਦਾ ਆ ਤਾਂ ਫਿਰ ਕਿਵੇਂ ਫੀਲ ਹੁੰਦਾ ਆ। ਮੈਂ ਕਿਹਾ ਅੱਗੇ ਅਸੀਂ ਕਹਿੰਦੇ ਹੁੰਦੇ ਆ ਕਿ ਤੁਸੀਂ ਜ਼ਿਆਦਾ ਕਾਹਲੀ ਕਰਦੇ ਹੋ, ਤੇ ਪਰ ਅੱਜ ਫੀਲ ਹੋ ਰਿਹਾ ਆ। ਤੇ ਅਸੀਂ ਜਾਣਾ ਸੀਗਾ ਬੀਚ ਤੇ। ਵੀਰ ਜੀ ਹੋਣੀ ਕਹਿੰਦੇ ਕਿ ਟਾਈਮ ਹੈਗਾ ਆ ਅੱਜ, ਸਿੰਘ ਸਾਹਿਬ ਵੀ ਘਰੇ ਸੀਗੇ, ਕਹਿੰਦੇ ਵੀ ਅਸੀਂ ਵੀ ਵਿਹਲੇ ਆਂਗੇ, ਵੀ ਆਪਾਂ ਘੁੰਮਣ ਚੱਲਦੇ ਆਂਗੇ। ਤੇ ਮੈਂ ਸੋਚਿਆ ਘਰੋਂ ਬਣਾ ਕੇ ਲੈ ਕੇ ਚੱਲਦੇ ਆ। ਜਦੋਂ ਜਾਓ ਬਾਹਰੋਂ, ਬਾਹਰ ਜਾ ਕੇ ਆਪਣੇ ਘਰ ਦੀ ਚੀਜ਼ ਖਾਓ, ਉਹੀ ਦੁੱਗਣੀ ਸਵਾਦ ਲੱਗਦੀ ਹੁੰਦੀ ਆ। ਬਾਕੀਆਂ ਨੂੰ ਲੱਗੇ ਨਾ ਲੱਗੇ, ਮੈਨੂੰ ਲੱਗਦੀ ਆ ਮਤਲਬ। ਤੇ ਹੁਣ ਆਪਾਂ ਪਾਸਤਾ ਬਣਾਇਆ, ਭਾਂਡੇ 'ਚ ਪਾ ਲਈਏ। ਪੈਕ ਕਰ ਲਿਆ, ਇਹਦਾ ਢੱਕਣ ਲੂਜ਼ ਲੱਗਦਾ, ਲਿਫਾਫਾ ਲਾਵਾਂ ਉੱਤੇ?
ਨਹੀਂ, ਲੋੜ ਹੀ ਨਹੀਂ।
ਖੁੱਲ ਨਾ ਜਾਵੇ। ਮੈਂ ਸਮਾਨ ਬਾਹਲਾ ਬਣਾ ਲਿਆ। ਸਿੰਘ ਸਾਹਿਬ ਕਹਿੰਦੇ ਇੰਨਾ ਕੀ ਕਰਨਾ ਹੈ, ਉੱਥੇ ਕਿਹੜਾ ਆਪ ਰਹਿਣ ਜਾਣਾ। ਅਸੀਂ ਨਾ ਅਸਲ 'ਚ ਜਦੋਂ ਲਾਸਟ ਟਾਈਮ ਗਏ ਸੀਗੇ, ਮੈਂ, ਮੰਮੀ ਤੇ ਉਹ ਵੀਰ ਜੀ ਹੋਣਾਂ, ਅਸੀਂ ਉਹਨਾਂ ਨਾਲ ਗਏ ਸੀਗੇ ਨਾ, ਉਦੋਂ ਸਾਡਾ ਸਮਾਨ ਟਾਈਮ ਨਾਲ ਹੀ ਮੁੱਕ ਗਿਆ, ਫਿਰ ਉਹਨਾਂ ਨੂੰ ਬਾਹਰੋਂ ਖਾਣਾ ਪਿਆ। ਮੈਂ ਤਾਂ ਮਤਲਬ ਅਵੋਇਡ ਹੀ ਕੀਤਾ ਸੀਗਾ, ਪਰ ਬਾਹਰੋਂ ਉਹਨਾਂ ਦਾ ਸਵਾਦ ਮਿਲਿਆ, ਨਾਲੇ ਪੈਸੇ ਇੰਨੇ ਖਰਚ ਹੋ ਗਏ। ਮੈਂ ਫਿਰ ਉਸ ਦਿਨ ਸੋਚਿਆ ਕਿ ਜਦੋਂ ਵੀ ਕਿਤੇ ਜਾਣਾ, ਆਪਾਂ ਨੇ ਆਹ ਗਰੋਸਰੀ ਵਾਲਾ ਬੈਗ ਲੈ ਲਿਆ।
ਪਾਸਤੇ ਤੋਂ ਇਲਾਵਾ ਆਹ ਮੈਨੂੰ ਲੱਗਦਾ ਭਾਂਡੇ ਨੇ, ਉਹ 'ਚ ਜ਼ਿਆਦਾ ਰੋਟੀਆਂ ਨੇ, ਆਹ ਪਾਣੀ ਦੀ ਬੋਤਲ ਆ, ਆਹ ਪਾਣੀ ਦੀ ਬੋਤਲ ਆ, ਉਹਦੇ ਵਿੱਚ ਥੱਲੇ ਕਰੇਲੇ ਨੇ।
ਕਿਹਦੇ 'ਚ?
ਇਹ ਥੱਲੇ।
ਚੂਰੀ।
ਅੱਛਾ, ਚੂਰੀ ਆ।
ਕਰੇਲਾ ਤਾਂ ਇੱਕ ਇਹਦੇ 'ਚ ਪਾ ਲਿਆ। ਰੋਟੀ ਤਾਂ ਮੈਨੂੰ ਲੱਗਦਾ ਕਿਸੇ ਨੇ ਖਾਣੀ ਨਹੀਂ, ਪਰ ਮੈਂ ਨਹੀਂ ਖਾਧੀ ਹੋਈ, ਫਿਰ ਮੈਂ ਖਾਊਂਗੀ। ਪਰ ਮੈਂ ਕਿਹਾ ਫਿਰ ਕਿਸੇ ਨਾ ਕਿਸੇ ਦਾ ਜੀ ਕਰ ਆਉਂਦਾ, ਇਸ ਕਰਕੇ ਰੋਟੀਆਂ ਮੈਂ ਤਿੰਨ ਹੀ ਲੈ ਲਈਆਂ।
ਮੌਸਮ ਅੱਜ ਸੋਹਣਾ, ਵਧੀਆ ਵਾ।
ਔਸਮ ਆ।
ਆਹ ਦੇਖ ਪੀਅਰਸ ਕਿੰਨੇ ਲੱਗੇ ਹੋਏ ਨੇ। ਇਹ ਹਾਲੇ ਛੋਟੇ ਨੇ, ਇਹ ਸਾਲ ਬਾਅਦ ਲੱਗਦੇ ਆ। ਇਸ ਸਾਲ ਦਾ ਮੌਸਮ ਇਹੋ ਜਿਹਾ ਵਾ ਵੀ ਫਰੂਟ ਬਹੁਤ ਲੱਗ ਰਹੇ ਨੇ। ਜਿਹੜੇ ਚੈਰੀ ਟਰੀ ਨੇ, ਕਾਫੀਆਂ ਨੂੰ ਚੈਰੀਜ਼ ਲੱਗ ਰਹੀਆਂ ਨੇ। ਉਹਦੇ ਨੇੜੇ ਸੀਗਾ ਇੱਕ, ਉਹਨੂੰ ਬਹੁਤ ਚੈਰੀਜ਼ ਲੱਗੀਆਂ ਹੋਈਆਂ ਸੀ। ਇਹਨੂੰ ਪੀਅਰਸ ਬਹੁਤ ਲੱਗੇ ਨੇ। ਹੁਣ ਇਹ ਨਹੀਂ ਪਤਾ ਵੀ ਇਹ ਵੱਡੇ ਹੋ ਕੇ ਉਵੇਂ ਪੱਕਣਗੇ ਵਧੀਆ ਜਾਂ ਐਵੇਂ ਹੀ ਵਿਚਾਰਿਆਂ ਦਾ ਐਂਡ ਹੋ ਜਾਊਗਾ। ਲੱਗੇ ਤਾਂ ਬਹੁਤ ਜ਼ਿਆਦਾ ਹੋਣੇ, ਇਹਦੇ ਹੀ ਦੇਖ ਲਓ ਕਿੰਨੇ ਲੱਗੇ ਹੋਏ ਨੇ, ਨਜ਼ਰ ਵੀ ਨਾ ਲੱਗ ਜੇ ਕਹਿੰਦੇ ਹੁੰਦੇ ਨੇ। ਤੇ ਜੇ ਲੱਗਣ ਫਿਰ ਆਪਾਂ ਖਾਈਏ। ਪਿਛਲੇ ਸਾਲ ਲੱਗੇ ਨਹੀਂ ਸੀ, ਆਂਟੀ ਕਹਿੰਦੇ ਸੀ ਇੱਕ ਸਾਲ ਛੱਡ ਕੇ ਲੱਗਦੇ ਨੇ।
ਟੈਂਟ ਲੈ ਕੇ ਨਹੀਂ ਆਏ। ਉਹ ਦਸ ਛਾਂ 'ਚ ਟੈਂਟ ਕਾਹਤੋਂ ਲਾਇਆ?
ਪਾਰਕਿੰਗ ਹੀ ਭਰੀ ਪਈ ਆ ਉਰੇ। ਪਾਰਕਿੰਗ ਨਹੀਂ ਮਿਲ ਰਹੀ ਸਾਨੂੰ।
ਵੀਰ ਜੀ ਹੁਣ ਪਾਰਕਿੰਗ ਲੱਭਣ ਚੱਲੇ ਹੈਗੇ ਅਸੀਂ। ਇੱਕ ਵਾਰ ਉਤਰ ਗਿਆ।
ਅੰਗਦ, ਸਤਿ ਸ਼੍ਰੀ ਅਕਾਲ ਜੀ।
ਹੈਲੋ ਅੰਗਦ।
ਅੱਜ ਤੱਕ ਅੰਗਦ ਨੇ ਮੈਨੂੰ ਅੱਜ ਕਹਿੰਦਾ ਅੱਜ ਨਹੀਂ ਜਾਣਾ।
ਅੱਜ ਅੰਗਦ ਬੁਲਾ ਹੀ ਨਹੀਂ ਰਿਹਾ।
ਇਹ ਤਾਂ ਸੈਂਡ 'ਚ ਜਾਣ ਦੀ ਕਾਹਲੀ ਹੈ।
ਕੁੜੀਆਂ ਜਿਹੀਆਂ ਛਾਲਾਂ ਮਾਰਨ ਲੱਗੀਆਂ ਪਈਆਂ ਨੇ ਛੋਟੀਆਂ ਛੋਟੀਆਂ।
ਅਸੀਂ ਇੱਧਰ ਆ ਗਏ ਪਾਣੀ ਕੰਨੀ, ਸਿੰਘ ਸਾਹਿਬ ਉੱਥੇ ਪੈ ਗਏ, ਕਹਿੰਦੇ ਮੈਂ ਤਾਂ ਸੌਣਾ ਆ। ਅਸੀਂ ਉਹਨਾਂ ਨੂੰ ਛੱਡਿਆ ਏ।
ਪਹਿਲਾਂ ਇਹ ਮੈਟ ਲਿਆਉਣ ਲੱਗੇ ਸੀ, ਯੋਗਾ ਮੈਟ, ਵੀ ਉਹਦੇ ਤੇ ਸੌਂ ਜਾਣਗੇ।
ਮੈਂ ਵੀ ਪਹਿਲਾਂ ਉਹ ਲਿਆਉਂਦੀ ਸੀਗੀ।
ਫਿਰ ਅਸੀਂ ਰੱਖਿਆ, ਇਹ ਕਹਿੰਦੇ ਹੁਣ ਐਡੀ ਚਾਦਰ ਤਾਂ ਚੱਕ ਲਈ, ਫਿਰ ਇਹ ਰਹਿਣ ਦੇ।
ਹਾਂ, ਉਹ ਪਤਾ ਕੀ ਹੋਇਆ, ਬਾਹਰ ਪਿਆ ਸੀਗਾ ਇੱਕ ਰੱਖਿਆ ਹੋਇਆ, ਮੈਂ ਕਿਹਾ ਚਲ ਬਾਹਰੋਂ ਚੱਕਦੀ ਆ, ਤੇ ਬਾਹਰ ਆਈ ਉਹ ਮੰਮੀ ਅੰਦਰ ਹੀ ਲੈ ਗਏ ਸੀ, ਫਿਰ ਮੈਂ ਕਿਹਾ ਚਲ ਛੱਡ।
ਕੋਈ ਨਾ, ਹੁਣ ਚਾਦਰ ਵੀ ਠੀਕ ਆ ਵੈਸੇ ਪੈਣ ਨੂੰ।
ਹਾਂਜੀ।
ਸਰਾਣਾ ਚਾਹੀਦਾ ਉਹਨਾਂ ਨੂੰ ਤਾਂ, ਇੱਕ ਖੇਸ ਚਾਹੀਦਾ।
ਅੰਗਦ ਵਧੀਆ ਆਪਣਾ ਫਨ ਕਰ ਰਿਹਾ।
ਹਾਂ।
ਬਾਹਰੇ ਜਾਣੇ ਆਏ ਹੋਏ ਆ ਨਾਲੇ, ਮਤਲਬ ਵੀਕਐਂਡ ਨਹੀਂ ਹੈਗਾ, ਫਿਰ ਵੀ ਕਾਫੀ ਭੀੜ ਆ ਇੱਥੇ। ਇਹਦੇ ਦੀਦੀ ਕਹਿੰਦੇ ਮੈਂ ਵੀਰ ਜੀ ਦਾ ਨਾਮ ਲਿਖਣਾ ਆ, ਦੇਖ ਲਓ ਪਾਣੀ ਲਿਖਣ ਨਹੀਂ ਦੇ ਰਿਹਾ। ਕੀ ਸੰਕੇਤ ਆ ਇਹਦਾ?
ਖੜ ਜਾ, ਮੈਂ ਉਹਦੇ ਪੈਂਟ ਥੱਲੇ ਕਰਦਾ। ਅੱਗੇ ਨਾ ਜਾ ਪੁੱਤ, ਇੰਨਾ ਅੱਗੇ ਨਾ ਜਾ ਬੇਟਾ।
ਇਧਰ ਅੰਗਦ, ਅੰਗਦ ਦੇਖ ਲਓ।
ਈਊ ਡਰਟੀ ਵਾਟਰ।
ਆ ਮੰਮੀ ਬਾਲਟੀਆਂ ਜਿਹੀਆਂ ਲੈ ਕੇ ਆਏ ਸੀਗੇ, ਇੱਕ ਮੈਂ ਲੈ ਲਈ, ਇੱਕ ਅੰਗਦ ਨੂੰ ਦੇ ਦਿੱਤੀ।
ਔਰ ਉਹਦੇ ਵਿੱਚ ਜਰਮ ਪਈ ਆ।
ਇੱਕ ਦਿਨ ਇਹਨੂੰ ਵਹਿਮ ਪੈ ਗਿਆ ਵੀ ਮੇਰੀ ਬਾਲਟੀ ਕਿਤੇ ਚਾਚੀ ਚੱਕ ਲਿਆਈ।
ਜਦੋਂ ਐਮ ਲਿਖਦੀ ਆ ਮਨਿੰਦਰ ਜੀ ਦਾ, ਇਹ ਤੇ ਵਾਰੀ ਆਉਂਦੀ ਆ, ਐਮ ਮਿਟ ਜਾਂਦਾ।
ਤਾਂ ਹੀ ਤਾਂ ਕਹਿਣੀ ਆ, ਦੇਖ ਲਓ ਪਾਣੀ ਕਾਹਤੋਂ ਢਾ ਰਿਹਾ ਆ, ਸੰਕੇਤ ਦੇ ਰਿਹਾ।
ਐਨ ਆਈ ਲਿਖਤਾ ਬਈ, ਲਿਖਤਾ ਮੈਂ ਹੁਣ। ਕਰ ਦੋ।
ਇਹ ਤਾਂ ਕਲੀਅਰ ਵੀ ਨਹੀਂ ਦੇਖ ਰਿਹਾ,
ਮੈਂ ਕੱਲਾ ਮਨੀ ਲਿਖਤਾ ਬਸ।
ਦੇਖ ਹੀ ਨਹੀਂ ਰਿਹਾ ਇਹ।
ਉਹ ਯਾਰ ਮਿਟ ਜਾਂਦਾ, ਨਾਲ ਫੁੱਲ ਵੀ ਆ ਦੇਖੋ।
ਫੁੱਲ ਹੀ ਬਸ ਕਬੂਲ ਕੀਤਾ ਜਾਵੇ, ਨਾਮ ਤਾਂ ਰਹਿ ਹੀ ਨਹੀਂ ਗਿਆ। ਇਹ ਤਾਂ ਉਹ ਵੀ ਨਹੀਂ ਹੈਗਾ ਵੀ ਅੱਖਾਂ ਦੀਆਂ ਬੰਨ ਕੇ ਲਿਆ ਕੇ ਦਿਖਾਈਏ।
ਫਿਲਮਾਂ 'ਚ ਦੇਖਿਆ ਤੈਨੇ, ਉਹ ਬੀਚ ਜੀ ਤੇ ਉਹ ਆਈ ਲਵ you ਜਾਂ ਵੱਡਾ ਸਾਰਾ ਲਿਖਦੇ ਨੇ, ਪਾਣੀ ਆਉਂਦਾ ਉਹ ਸਮਝਦੀ ਉਹਨੂੰ ਹੋਰ ਸੋਹਣਾ ਜਿਹਾ ਕਰ ਦਿੰਦਾ।
ਇੱਥੇ ਉਲਟਾ ਹੋ ਰਿਹਾ।
ਇੱਥੇ ਮਿੱਟੀ।
ਪਰ ਉਰੇ ਮਿੱਟੀ ਦਾ ਫਰਕ ਆ ਮੈਨੂੰ ਲੱਗਦਾ ਨਾ, ਪੱਥਰ ਜੇ ਨੇ।
ਹਾਂ, ਇਹ ਬਜਰੀ ਆ ਨਾ, ਉਹ ਦੂਜੀ ਮਿੱਟੀ ਆ।
ਹਾਂਜੀ। ਬਾਹਲਾ ਵਧੀਆ ਵਿਊ ਲੱਗ ਰਿਹਾ ਹੈਗਾ, ਵੈਦਰ ਬਾਹਲਾ ਸੋਹਣਾ ਹੋ ਗਿਆ।
ਗੱਦਾ ਲਿਆਉਣਾ ਸੀ, ਗੱਦਾ।
ਸਰਾਣਾ ਵੀ ਹੁੰਦਾ ਫਿਰ ਤਾਂ, ਨਾਲ ਕੰਬਲ ਵੀ ਹੁੰਦਾ।
ਜਿਹੜੀ ਇਹਦੇ ਤੇ ਨੀਂਦ ਆਉਣੀ ਹੈਗੀ ਉਹ ਗੱਦੇ ਤੇ ਨਹੀਂ ਆਉਣੀ ਸੀ।
ਵੀ ਦਰਖਤ ਉਰੇ ਜਿਹੜੇ ਪੁਰਾਣੇ ਵੱਡੇ ਵੱਡੇ ਦਰਖਤ ਨੇ, ਇੰਨੀ ਛਾਂ ਕਰਦੇ ਨੇ, ਕਿੰਨੇ ਬੰਦੇ ਥੱਲੇ ਬਹਿ ਜਾਂਦੇ, ਨਾਲੇ ਸੋਹਣੇ ਲੱਗਦੇ ਆ।
ਆਹ ਦੇਖ ਲੈ ਇੱਧਰ ਆ ਕਿੰਨਾ।
ਮੈਂ ਸੋਚਦਾ ਹੁੰਦਾ ਵੀ ਜੇ ਮੈਂ ਦਰਖਤ ਲਾਊਂਗਾ ਵੀ, ਮੈਂ ਲੱਗਦਾ ਵੀ ਮੈਨੂੰ ਤਾਂ ਸ਼ਾਇਦ ਉਹਦਾ ਫਾਇਦਾ ਨਾ ਹੋਵੇ, ਅਗਲੇ ਜਨਰੇਸ਼ਨ ਨੂੰ ਹੀ ਫਾਇਦਾ ਹੋਵੇ।
ਜਿਹਨੇ ਵੀ ਇਹ ਦਰਖਤ ਲਾਇਆ ਹੋਣਾ ਗਾ ਕਿੰਨਾ ਪੁੰਨ ਖੱਟਿਆ।
ਹਾਂ, ਕਹਿੰਦੇ ਨੇ ਵੀ ਜੇ ਤੁਸੀਂ ਇਹ ਸੋਚ ਕੇ ਦਰਖਤ ਲਾਉਂਦੇ ਹੋ ਵੀ ਅਗਲੀਆਂ ਜਨਰੇਸ਼ਨਾਂ ਫਾਇਦਾ ਲੈਣਗੀਆਂ, ਫਿਰ ਉਹ ਪੁੰਨ ਦਾ ਕੰਮ ਆ। ਸੋ ਇਸ ਲਈ ਆਪਾਂ ਲਾਉਂਦੇ ਨਹੀਂ ਹੈਗੇ।
ਅਗਲੀਆਂ ਜਨਰੇਸ਼ਨਾਂ ਲਈ ਪੁੰਨ ਨਹੀਂ ਕਰਦੇ ਹੈਗੇ, ਬਹੁਤ ਗਲਤ।
ਪਰ ਵਧੀਆ ਠੰਡਾ। ਮੈਂ ਤਾਂ ਗਿਆ ਨਹੀਂ ਹੈਗਾ ਉੱਧਰ ਹਲੇ, ਮੈਂ ਕਿਹਾ ਪੈਰ ਜਿਹੇ ਲਿਬੜ ਜਾਣੇ ਆ ਰੇਤੇ ਜਿਹੇ 'ਚ।
ਵਿਚਾਰਾ ਅੰਗਦ ਆ ਰਿਹਾ ਲਿਬੜਿਆ ਸੀ ਤੇ ਪੈਰ ਲਿਬੜੇ ਪਏ ਨੇ ਉਹਦੇ।
ਬੀਚ ਵਾਲੇ ਬੰਦੇ ਆ ਰਹੇ ਆ ਹੁਣ।
ਉਹਨਾਂ ਦੀ ਟੀ-ਸ਼ਰਟ ਉਹਦੇ ਸ਼ਰਟ ਨਾਲ ਸ਼ਰਟ ਮੈਚ ਹੋ ਰਿਹਾ।
ਮੈਚ ਹੋ ਰਹੀ ਆ ਤੇ ਉਹਨਾਂ ਦੀ ਜਿਹੜੀ ਟੀ-ਸ਼ਰਟ ਹੈਗੀ ਉਹ ਸ਼ਰਟ ਉਹ ਪਿੱਛੇ ਅਸਮਾਨ ਨਾਲ ਮੈਚ ਹੋ ਰਿਹਾ।
ਹਾਂ, ਹੁਣ ਹਾਂ ਆਪੋਜ਼ਿਟ ਹੋਇਆ ਪਿਆ, ਐਵੇਂ ਮੈਚਿੰਗ ਆ।
ਨਹੀਂ, ਉੱਪਰ ਵੀ ਮੈਂ ਕਿਹਾ ਪਿੱਛੇ ਅਸਮਾਨ ਨਾਲ ਵੀ ਮੈਚਿੰਗ ਹੋ ਰਹੀ ਆ, ਸਕਾਈ ਸਾਰਾ ਸੇਮ ਲੱਗ ਰਿਹਾ। ਖਾਣ ਦਾ ਟਾਈਮ ਹੋ ਗਿਆ, ਬਹੁਤ ਕਮਲੇ।
ਮੈਨੂੰ ਤਾਂ ਭੁੱਖ ਵੀ ਨਹੀਂ ਲੱਗੀ, ਢਿੱਡ ਭਰਿਆ ਪਿਆ ਮੇਰਾ ਤਾਂ।
ਮੈਂ ਖਾ ਕੇ ਨਹੀਂ ਨਾ ਆਈ,
ਹਾਂ, ਜੇ ਤਾਂ ਖਾ ਕੇ ਨਹੀਂ ਆਇਆ ਉਹ ਲੱਗ ਜਾਣਾ।
ਮੈਂ ਕੁਛ ਨਹੀਂ ਖਾਧਾ, ਮੈਂ ਕਿਹਾ ਵੀ ਉੱਥੇ ਜਾ ਕੇ ਖਾਊ ਨਜ਼ਾਰੇ ਨਾਲ।
ਆ ਪੱਥਰ ਜਿਹੇ ਬੜੇ ਸੋਹਣੇ ਮਿਲ ਗਏ ਚਾਦਰ ਤੇ ਰੱਖਣ ਨੂੰ।
ਹਾਂਜੀ, ਘਰੇ ਲੈ ਜਾਣੇ ਆ ਵੀ ਨਾਲ ਹੀ ਚਾਦਰ ਦੇ।
ਵਿੱਚੇ ਲਿਪਟ ਜਾਣੇ ਆ।
ਮੈਂ ਉੱਥੋਂ ਲੈ ਕੇ ਆਈ ਸੀਗੀ ਵੈਨਕੂਵਰ, ਪਤਾ ਨਹੀਂ ਕਿੱਥੋਂ ਲੈ ਕੇ ਆਈ ਸੀਗੀ ਮੈਂ,
ਜਾਂ ਜੈਸਪਰ ਤੋਂ ਜਾਂ ਬੈਂਫ।
ਜੈਸਪਰ ਤੋਂ ਸ਼ਾਇਦ, ਪਤਾ ਨਹੀਂ ਜਿੱਥੋਂ ਵੀ ਲੈ ਕੇ ਆਈ ਸੀਗੀ, ਉਹ ਮੈਂ ਘਰੇ ਰੱਖੇ ਹੋਏ ਆ ਹਾਲੇ।
ਗੋਰੇ ਜੀ ਉਹਦੇ ਕੁੱਤੇ ਲਈ ਫਿਰਦੇ ਨੇ ਨਾਲ,
ਕੁੱਤਿਆਂ ਕਰਕੇ ਤਾਂ ਨਹਾਉਣ ਨੂੰ ਜੀ ਨਹੀਂ ਕਰਦਾ।
ਚਾਉ ਚਾਉ ਜੀ ਕਰੀ ਜਾਂਦੇ ਨੇ ਵਿੱਚ ਕਈ।
ਪਿੱਛੇ ਵੀ ਹੈਗਾ, ਵੀਡੀਓ 'ਚ ਦੇਖ ਰਿਹਾ। ਡੋਲੂ 'ਚ ਕੋਈ ਕੋਈ ਰੋਟੀ ਲੈ ਕੇ ਆਉਂਦਾ ਹੋਣਾ ਉਰੇ। ਪਰ ਸਿੰਘ ਸਾਹਿਬ ਕਹਿੰਦੇ ਪਲਾਸਟਿਕ ਵਾਲੇ 'ਚ ਪਾਉਣਾ ਨਹੀਂ ਹੈਗਾ, ਇਸ ਕਰਕੇ ਆਪਾਂ ਇਹਦੇ 'ਚ ਲੈ ਕੇ ਆਏ ਆ। ਗਰਮ ਗਰਮ
ਗਰਮ ਆ ਕਿ ਠੰਡਾ ਹੋ ਗਿਆ?
ਗਰਮ ਆ ਪਾਸਤਾ।
ਕੀ ਆ ਇਹ?
ਐ
ਕਰਸ਼ੀ ਵੀ ਲਿਆਂਦੀ ਆ ਨਾਲ।
ਕਾੜਛੀ ਵੀ ਲੈ ਕੇ ਆਂਦੀ ਆ, ਕਾੜਛੀ ਪਲੇਟਾਂ ਵੀ ਲੈ ਕੇ ਆਂਦੀਆਂ ਨੇ।
ਦੇਖਿਆ ਨੀ, ਮੈਂ ਆਈਆਂ ਜਿਹੀਆਂ ਪਲੇਟਾਂ ਕਹਿੰਦੀ ਸੀ।
ਇਹ
ਉਹ ਮੈਂ ਓਏ ਆਇਆ ਨਾ, ਜਿਵੇਂ ਹੁਣ ਆਪਾਂ ਬੈਠੇ ਆ, ਮਤਲਬ ਗੋਰੇ ਵੀ ਬੈਠੇ ਆ, ਗੋਰੇ ਇੰਨੇ ਜੱਚ ਰਹੇ ਨੇ, ਇੰਨੇ ਸੋਹਣੇ ਲੱਗਦੇ ਗੋਰੇ ਆਪਣੇ, ਸੋਹਣੇ ਲੱਗੇ ਬੀਚ ਤੇ ਤਾਂ ਇਹੀ ਜੱਚਦੇ ਆ ਰੋਈ।
ਪਾਸਤਾ ਖਾਣਾ ਉਹ ਇਹ ਜਿਹੜੇ ਇਹੋ ਜਿਹੇ ਪੁੱਠੇ ਸਿੱਧੇ ਨੇ, ਉਹ ਜਿਵੇਂ ਕਈ ਉਹਦੇ ਉੱਤੇ ਵੀ ਨੇ, TikTok ਤੇ Instagram ਤੇ ਪੇਜ ਨੇ,
Thank you.
shit that white people do. ਉਹ ਅਜੀਬ ਅਜੀਬ ਜਿਹੀਆਂ ਚੀਜ਼ਾਂ ਨੇ ਗੋਰੇ ਕਰਦੇ ਨੇ, ਰੌਕ ਕਲਾਈਮਬਿੰਗ ਕਰਨੀ, ਸਰਫਿੰਗ ਕਰਨੀ, ਪਾਣੀ 'ਚ ਕਿਸ਼ਤੀਆਂ ਜਿਹੀਆਂ ਲੈ ਕੇ ਫਿਰਨਾ, ਇਹੋ ਜਿਹਾ ਕੁਝ ਕਰਨਾ। ਇਹ ਹੋਰ ਕਮਿਊਨਿਟੀ ਸਾਰੇ ਹੀ ਘੱਟ ਕਰਦੇ ਨੇ, ਇਹੀ ਜ਼ਿਆਦਾ ਕਰਦੇ ਆ।
Thank
ਯਾਰ ਵਧੀਆ ਬਹੁਤ ਲੱਗਦੇ ਆ ਗੋਰੇ ਬੈਠੇ ਆਪਾਂ, ਆਪਣੀਆਂ ਚਾਦਰਾਂ ਦੇ ਹੀ ਰੰਗ ਹੋਰ ਨੇ।
ਹਾਂ,
ਮੈਂ ਭੁੱਲ ਗਈ।
ਲਿਆਓ ਵੀ ਪਾਸਤਾ ਖਾਈਏ। ਅੰਗਦ ਵਧੀਆ ਪਾਸਤਾ ਏ ਅੰਗਦ ਸਿੰਘ?
ਨਹੀਂ, ਮੈਂ ਕੈਚਅਪ ਲਿਆਉਣਾ।
ਓਹੋ।
ਬਹੁਤ ਪਾਈ ਹੋਈ ਆ, ਨੀਰੀ ਚਟਨੀ ਆ।
ਲੋੜ ਹੀ ਨਹੀਂ।
ਆਪਾਂ ਲੈ ਕੇ ਆਏ ਆ ਕਰੇਲੇ ਨਾਲ ਰੋਟੀ, ਸਕੂਲ ਵਾਲੀ ਫੀਲਿੰਗ ਲੈਣੀ ਹੈਗੀ। ਅੰਗਦ ਸਟ੍ਰਾਬੇਰੀਆਂ ਖਾਣ ਲੱਗਿਆ, ਇਹਨੂੰ ਮੈਂ ਦਿੱਤੀਆਂ ਸੀਗੀਆਂ, ਪਰ ਇਹ ਹੁਣ ਸੁਣ ਨਹੀਂ ਰਿਹਾ ਹੈਗਾ। ਇਹ ਫੋਰਕ ਨਾਲ ਪੰਗੇ ਲੈ ਰਿਹਾ। ਨੋ, ਇਹ ਫੋਰਕ ਨਾਲ ਪੰਗੇ ਲੈ ਰਿਹਾ, ਨਾ ਖਾ ਰਿਹਾ ਵਾ ਨਾ ਹੱਥ ਨਾਲ ਖਾ ਰਿਹਾ।
ਅੰਗਦ ਆਰਾਮ ਨਾਲ ਖਾ, ਤੇਰੇ ਸੱਟ ਲੱਗ ਜਾਣੀ ਹੈ। ਇੱਕ ਇੱਕ ਖਾ, ਇੱਕ ਇੱਕ ਖਾ, ਇੱਕ ਇੱਕ ਖਾ, ਹਾਂ ਇੱਕ ਇੱਕ ਖਾ, ਮੂੰਹ 'ਚ ਲੱਗ ਜੂਗਾ।
ਤੇ ਉਹ ਪਿੱਛੇ
ਇੱਕ ਇੱਕ ਖਾਣੀ ਹੈ ਸਿੰਗਲ।
ਪਿੱਛੇ ਉਹ ਗੋਰਾ ਅੰਕਲ ਉਹ ਵਜਾ ਰਿਹਾ ਆ, ਕੀ ਕਹਿੰਦੇ ਨੇ ਉਹਨੂੰ,
ਯੂਕੋ ਲੂਕੋ ਜਿਹਾ ਕਹਿੰਦਾ, ਮੈਨੂੰ ਪਤਾ ਨਹੀਂ ਕੀ ਕਹਿੰਦਾ।
ਪਰ ਕੀ ਕਹਿੰਦੇ ਆ, ਉਹ ਜਿਹੜਾ ਅੰਕਲ ਆ ਨਾ ਬਹੁਤ ਸੁਨੱਖਾ ਆ, ਸੈਂਟਾ ਕਲਾਥ ਹੀ ਲੱਗਦਾ।
ਬਸ
ਸੈਂਟਾ ਕਲਾਥ ਹੁੰਦਾ ਸਿੰਘ ਸਾਹਿਬ, ਕੀ ਹੈ cloth?
Santa Claus Claus ਆ ਖਾ ਅੰਗਦ, ਖਾ
Sorry, Santa Claus.
ਖਾ, ਮੂੰਹ 'ਚ ਲੱਗੂ ਤੇਰੇ, ਸੱਟ ਲੱਗੂਗੀ।
ਕਿਉਂਕਿ ਜਿਹੜੇ ਸਕੂਲ 'ਚ ਅਸੀਂ ਪੜ੍ਹੇ ਆਂਗੇ, ਸਾਡਾ ਵਾਹ ਨਹੀਂ ਪਿਆ ਕਦੇ ਨਾਮ ਨਾਲ। ਇਹ ਆ ਦੇਖੋ, ਆਹ ਕੰਮ ਕਰ ਰਿਹਾ, ਇਹ ਸੁਣ ਹੀ ਨਹੀਂ ਰਿਹਾ। ਪੁੱਤ ਦੇਖ ਲੈ, ਸੱਟ ਲੱਗਣੀ ਆ। ਪਰ ਮੈਂ ਇਹਨੂੰ ਤਾਂ ਨਹੀਂ ਜ਼ਿਆਦਾ ਰੋਕ ਰਹੀ ਹੈਗੀ, ਫਿਰ ਇਹਨੇ ਰੋਣ ਲੱਗ ਜਾਣਾ। ਨੋ,
Go away, go away.
ਸੀ ਓ ਬਚਾ ਲਓ ਮੈਨੂੰ, ਓ ਛੱਡ ਦੇ ਮੈਨੂੰ।
ਕੀ ਕਰਦਾ ਅੰਗਦ?
ਓ ਬਹੁਤ ਦੁੱਖ ਲੱਗਦਾ, ਛੱਡ ਦੇ ਮੈਨੂੰ।
ਕੀ ਕਰਦਾ ਅੰਗਦ?
ਇੰਨਾ ਕੰਮ ਕਰਾਉਂਦੇ ਆ ਸਿੰਘ ਸਾਹਿਬ ਤੋਂ,
ਹਾਂਜੀ,
ਪਰਸ ਚੱਕ ਕੇ ਲਿਆਉਣਾ ਪਿਆ ਹਨਾ ਜੀ,
ਬੈਠਾ ਸੀ ਮੈਂ ਤਾਂ ਆਰਾਮ ਨਾਲ ਬੈਠਾ ਵੀ ਨਹੀਂ, ਮੈਂ ਸਮਾਨ ਰੱਖਿਆ ਸੀਗਾ, ਨਿਕਲਣਾ ਪਿਆ।
ਕੋਈ ਸਮਾਨ ਹੀ ਨਾ ਲੈ ਜਾਵੇ ਚੱਕ ਕੇ।
ਸਮਾਨ 'ਚ ਕਿਹੜਾ ਕੁਛ ਹੈਗਾ ਲੈ ਕੇ ਜਾਣਾ।
ਭਾਂਡੇ ਆ ਜੀ ਸਟੀਲ ਦੇ।
ਪਾਣੀ ਦੀ ਆਵਾਜ਼ ਦੀਆਂ ਛੱਲਾਂ ਜੀਆਂ ਰਾਤ ਨੂੰ ਬੜੀਆਂ ਲੱਗਦੀਆਂ ਨੇ ਸੁਣਨ ਦਾ ਬੰਦੇ ਨੂੰ।
ਡਰਾਉਣੀਆਂ।
ਜਮੇ ਜਿਹਾ ਸੁੰਨਸਾਨ ਹੋ ਜਾਂਦਾ, ਸ਼ਾਂਤੀ ਜਾਂਦੀ ਆ, ਠੱਕ ਠੱਕ ਵੱਜਦੀਆਂ ਨੇ, ਬੜੀਆਂ ਅਜੀਬ ਲੱਗਦੀਆਂ ਨੇ।
ਸਿਸਾ ਪਾਣੀ ਦੇ ਵਿੱਚ ਨਾ ਇੱਕ ਪਾਈਪ ਆ, ਉਹ ਇਹਦੇ 'ਚ ਪਾਣੀ ਪਾ ਰਹੇ ਆ, ਮਤਲਬ ਗੰਦਾ ਪਾਣੀ ਜਾਂ ਇਹਦੇ 'ਚ ਪਾਣੀ ਜਾ ਰਿਹਾ ਹੋਣਾ।
ਪਤਾ
ये जानने के लिए बने रहिए अगले एपिसोड तक, उसमें आपको पूछेंगे।
ਇਹ ਮੈਂ ਪੁੱਛਣਾ ਸੀਗਾ, ਉੱਥੇ ਉਹ ਫੁੱਲ ਟੰਗੇ ਹੋਏ ਹੈਗੇ, ਕੋਈ ਮਰਿਆ ਹੋਣਾ ਉੱਥੇ?
ਨਹੀਂ ਨਹੀਂ, ਉਹ ਤਾਂ ਊਂ ਟੰਗੇ ਨੇ।
ਉਹ ਦੇਖੋ ਸਾਹਮਣੇ।
ਆਪਾਂ ਹੀ ਦੇਖਿਆ।
ਸ਼ਾਮ ਨੂੰ।
ਚੱਲੀਏ ਹੁਣ ਘਰਾਂ ਨੂੰ। ਅੱਜ ਵੈਦਰ ਸੋਹਣਾ ਸੀਗਾ, ਜੇ ਗਰਮੀ ਹੁੰਦੀ।
ਵਧੀਆ ਸੀ ਮੌਸਮ, ਵਧੀਆ ਸੀਗਾ ਅੱਜ, ਠੰਡਾ ਜਿਹਾ ਸੀਗਾ। ਹਾਂ, ਗਰਮੀ ਦੀ ਫੇਰ ਔਖਾ ਹੋ ਜਾਂਦਾ,
ਤੁਹਾਡੀ ਵੀਡੀਓ ਬਾਹਲੀ ਸੋਹਣੀ ਆਉਂਦੀ ਆ।
ਮੂਹਰੇ ਸੂਰਜ ਪੈ ਰਿਹਾ ਨਾ।
ਹਾਂਜੀ, ਚੱਲਦੇ ਆ ਹੁਣ। ਇੱਧਰਲੀ ਸਾਈਡ ਦਾ ਵੀਡੀਓ ਬਾਹਲੀ ਸੋਹਣੀ ਆ ਰਹੀ ਆ।